ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਟਰੱਕ ਵਾਲੇ ਵੀਰੋ, ਜਿਸ ਚੀਜ਼ ਦਾ ਡਰ ਸੀ ਉਹੀ ਹੋਣਾ ਹੁਣ ਸ਼ੁਰੂ ਹੋ ਚੁੱਕਾ ਹੈ। California ਦੇ ਵਿੱਚ ਲਾਇਸੈਂਸ ਰੱਦ ਕਰਨ ਨੂੰ ਲੈ ਕੇ ਪ੍ਰਕਿਰਿਆ ਜਿਹੜੀ ਹੈ ਅੱਗੇ ਵੱਲ ਨੂੰ ਵੱਧ ਗਈ ਹੋਈ ਹੈ। ਟਰੱਕਾਂ ਵਾਲੇ ਵੀਰਾਂ ਨੂੰ ਲੈਟਰਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। 60 ਦਿਨ ਦਾ ਸਮਾਂ ਦਿੱਤਾ ਜਾ ਰਿਹਾ ਹੈ ਕਿ 60 ਦਿਨਾਂ ਦੇ ਅੰਦਰ ਅੰਦਰ ਜੇਕਰ ਤੁਸੀਂ ਪ੍ਰੂਫ ਨਹੀਂ ਲੈ ਕੇ ਆਓਗੇ ਤਾਂ ਤੁਹਾਡੇ ਜਿਹੜੇ ਲਾਇਸੈਂਸ ਹੈ ਉਹ ਰੱਦ ਕਰ ਦਿੱਤੇ ਜਾਣਗੇ। ਸਿੱਧਾ ਸਿੱਧਾ ਮਤਲਬ ਇਹਦਾ ਇਹ ਹੈ ਕਿ ਜਿਹੜੇ ਨਾਨ ਡੋਮੋਸਾਈਲਡ ਨੇ, ਜਿਹੜੇ ਲੋਕ ਗ੍ਰੀਨ ਕਾਰਡ ਹੋਲਡਰ ਨੇ, ਜਿਹੜੇ ਲੋਕ ਸਿਟੀਜ਼ਨ ਨੇ, ਸਿਰਫ ਉਹੀ ਹੁਣ ਟਰੱਕ ਚਲਾ ਸਕਣਗੇ। ਬਾਕੀ ਹੁਣ ਜਿਹੜੇ ਲਾਇਸੈਂਸ ਨੇ ਉਹ ਰੱਦ ਹੋਣ ਜਾ ਰਹੇ ਨੇ। ਲੈਟਰ ਅਸੀਂ ਤੁਹਾਨੂੰ ਸਕਰੀਨਸ਼ਾਟ ਤੇ ਦਿਖਾ ਰਹੇ ਹਾਂ। ਕਾਫੀ ਲੋਕਾਂ ਨੂੰ, ਟਰੱਕ ਵਾਲੇ ਵੀਰਾਂ ਨੂੰ ਲਾਇਸੈਂਸ ਇਹਦੀ ਜਿਹੜੀ ਲੈਟਰ ਹੈ ਉਹ DMV ਵੱਲੋਂ ਆ ਗਈ ਹੋਈ ਹੈ ਤੇ ਕੁਛ ਕੁ ਨੂੰ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਾਵੇਗੀ, ਇਹ ਕਨਫਰਮ ਹੋ ਚੁੱਕਾ ਹੈ। ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ, ਇਸ ਖਬਰ ਦੇ ਬਾਬਤ ਚਰਚਾ ਕਰਨਗੇ।
ਬਿਲਕੁਲ ਚੰਦ ਸਾਹਿਬ, ਜੇ ਗੱਲ ਕਰੀਏ ਨਾਨ ਡੋਮਿਸਾਈਲ ਨੂੰ ਲੈ ਕੇ ਬਹੁਤ ਵੱਡਾ ਮਸਲਾ ਬਣਿਆ ਹੋਇਆ। ਨੋ ਡਾਊਟ ਕਿ ਇਹ ਜਿਹੜੀ ਗੱਲ ਹੈਗੀ ਆ ਪੂਰੇ ਅਮਰੀਕਾ ਦੇ ਵਿੱਚ ਇਸ ਨੂੰ ਲਾਗੂ ਕਰ ਦਿੱਤਾ ਗਿਆ। ਸ਼ਾਨ ਡੋਫੀ ਹੁਣੀ ਜਿਹੜੇ ਨੇ ਉਹ ਬਹੁਤ ਜ਼ਿਆਦਾ ਇੱਥੇ ਅਗਰੈਸਿਵਲੀ ਜਿਹੜਾ ਕੰਮ ਕਰਦੇ ਪਏ ਆ ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ 1-2 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਬੜੇ ਵੱਡੇ ਬਿਆਨ ਦਿੱਤੇ ਆ California ਨੂੰ ਤੇ ਵਾਸ਼ਿੰਗਟਨ ਸਟੇਟ ਨੂੰ ਤੇ ਨਿਊ ਮੈਕਸੀਕੋ ਨੂੰ ਲੈ ਕੇ। ਉਹ ਹਮੇਸ਼ਾ ਹੀ ਜਿਹੜਾ ਉਹ ਕਹਿ ਲਓ ਕਿ ਤੰਜ ਜਿਹੜਾ ਉਹ ਕੱਸਦੇ ਰਹਿੰਦੇ ਆ। ਜਦੋਂ ਪਿੱਛੇ ਜੇ ਵੀ ਗੱਲਬਾਤ ਹੋਈ ਸੀਗੀ ਤਾਂ ਕੁਝ ਪੱਤਰਕਾਰਾਂ ਨੇ ਇਹ ਸਵਾਲ ਕੀਤਾ ਸੀਗਾ ਵੀ California ਦੇ ਵਿੱਚ ਲਾਇਸੈਂਸ ਹਜੇ ਵੀ ਇਦਾਂ ਹੀ ਚੱਲਦੇ ਪਏ ਆ, ਕੀ ਲੱਗਦਾ ਆ? ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ California ਦੇ ਗਵਰਨਰ ਨੂੰ ਵੀ ਕਹਿੰਦੇ ਆ ਤੇ ਇਸ DMV ਵਿਭਾਗ ਨੂੰ ਵੀ ਕਹਿੰਦੇ ਆ ਕਿ ਇਹ ਤੇ ਕਾਰਵਾਈ ਕਰੋ, ਨਹੀਂ ਤਾਂ ਤੁਹਾਡੇ ਜਿਹੜੇ ਫੰਡ ਹੈ ਉਹ ਅਸੀਂ ਤੁਹਾਨੂੰ ਨਹੀਂ ਦਿਆਂਗੇ। ਹੁਣ ਤੁਸੀਂ ਦੇਖ ਲਓ ਕਿ ਇਹ ਅਸਰ ਹੋਣਾ ਸ਼ੁਰੂ ਹੋ ਗਿਆ ਹੈ ਤੇ DMV ਵੱਲੋਂ, ਯਾਨੀ ਕਿ ਡਿਪਾਰਟਮੈਂਟ ਆਫ ਮੋਟਰ ਵਹੀਕਲ ਵੱਲੋਂ ਇਹ ਹੁਣ ਲੈਟਰ ਜਿਹੜੇ ਆ ਉਹ ਕੱਢਣੇ ਸ਼ੁਰੂ ਹੋ ਗਏ ਆ। ਕੁਝ ਇਹੋ ਜਿਹੇ ਕਾਫੀ ਡਰਾਈਵਰ ਹੈ ਜਾਂ CDL holder ਜਿਨ੍ਹਾਂ ਨੂੰ ਹੁਣ ਜਿਹੜਾ ਕਿ ਮੋਟਰ ਵਹੀਕਲ ਵੱਲੋਂ ਲੈਟਰ ਆਏ ਨੇ। ਲੈਟਰ ਵਿੱਚ ਬਿਲਕੁਲ ਸਾਫ਼ ਲਿਖਿਆ ਹੋਇਆ ਕਿ ਜਿਹੜਾ ਤੁਹਾਡਾ ਡਾਕੂਮੈਂਟ ਹੈਗਾ, ਜਿਸ ਨੂੰ ਆਪਾਂ ਵਰਕ ਪਰਮਿਟ ਕਹਿੰਦੇ ਆ, ਜਿਹੜਾ ਤੁਸੀਂ ਸਬਮਿਟ ਕੀਤਾ ਹੈਗਾ ਆਪਣਾ ਲਾਇਸੈਂਸ ਰੀਨਿਊ ਕਰਨ ਲਈ ਜਾਂ ਅਪਡੇਟ ਕਰਨ ਲਈ, ਇਹ ਤੁਹਾਡਾ ਡਾਕੂਮੈਂਟ ਜਿਹੜਾ ਰੈਲੇਵੈਂਟ ਨਹੀਂ ਹੈਗਾ। ਤੇ ਨਵੇਂ ਲਾਅ ਮੁਤਾਬਕ ਜਿਹੜਾ ਹੁਣ ਨਵਾਂ ਲਾਅ ਉਹ ਕਹਿੰਦੇ ਆ ਸਤੰਬਰ 26 2025 ਨੂੰ ਜਿਹੜਾ ਸ਼ੈਨ ਡੋਫੀ ਹੋਣਾ ਨੇ ਨਵਾਂ ਕਾਨੂੰਨ ਬਣਾਇਆ, ਯਾਨੀ ਕਿ ਪੁਰਾਣੇ ਕਾਨੂੰਨ ਨੂੰ ਹੀ ਅੱਗੇ ਲਿਆਂਦਾ ਪਰ ਲਾਗੂ ਕਰਨ ਦੀ ਗੱਲ ਕਹੀ ਹੈ ਕਿ ਜਿਹੜੇ ਨਾਨ ਡੋਮਿਸਾਈਲ ਲਾਇਸੈਂਸ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ। ਸੋ ਇਹ ਲਾਇਸੈਂਸ ਜਿਹੜੇ ਆ ਉਹ ਹੁਣ ਰੱਦ ਕਰਨੇ ਸ਼ੁਰੂ ਕਰ ਦਿੱਤੇ ਗਏ ਆ। ਤੁਸੀਂ ਦੇਖੋਗੇ ਆ ਜਿਹੜਾ ਲੈਟਰ DMV ਵੱਲੋਂ ਆਇਆ ਨਵੰਬਰ 6 2025 ਨੂੰ, ਯਾਨੀ ਕਿ ਕੱਲ ਇਹਨਾਂ ਨੇ ਲੈਟਰ ਕੱਢੇ ਆ ਜਿਹੜੇ ਕਾਫੀ ਜਣਿਆਂ ਨੂੰ ਇਹ ਲੈਟਰ ਆਏ ਆ ਤੇ ਅੱਗੇ ਆਉਣ ਵਾਲੀ ਹੈ।
ਤੁਸੀਂ ਸਵਾਲ ਕਰਦੇ ਰਹਿੰਦੇ ਸੀ ਕਿ ਕੈਲੀਫੋਰਨੀਆ ਦੇ ਵਿੱਚ ਕੀ ਹੋਊਗਾ CDL ਦਾ, ਕੀ ਬਣੂਗਾ ਇਹ ਟਰੱਕ ਡਰਾਈਵਰਾਂ ਦਾ।
ਹਾਂ, ਬਿਲਕੁਲ।
ਆਪਾਂ ਸ਼ਾਇਦ ਸੋਚਦੇ ਸੀਗੇ ਵੀ ਇਹ ਡੈਮੋਕ੍ਰੇਟ ਸਟੇਟ ਹੈ ਕਿ ਸ਼ਾਇਦ ਇਹ ਕੋਈ ਨਾ ਕੋਈ ਰਾਹਤ ਦੇਣਗੇ, ਲੋਕਾਂ ਨੂੰ ਕਹਿਣਗੇ ਕਿ ਤੁਸੀਂ ਕੈਲੀਫੋਰਨੀਆ ਵਿੱਚ ਚਲਾਈ ਜਾਓ, ਕੋਈ ਗੱਲ ਨਹੀਂ। ਪਰ ਜੇ ਗੱਲ ਕਰੀਏ, ਜਿਹੜਾ ਫੈਡਰਲ ਦਾ ਕਾਨੂੰਨ ਹੈ ਉਹ ਸਟੇਟ ਨੂੰ ਮੰਨਣਾ ਤਾਂ ਪੈਣਾ ਹੀ ਹੈ, ਚਾਹੇ ਇਹ ਸਿੱਧੇ ਮੰਨ ਲੈਣ ਜਾਂ ਫਿਰ ਇਹ ਕਹਿ ਲਓ ਕਿ ਅਗਲੇ ਬਾਂਹ ਮਰੋੜ ਕੇ ਮਨਾ ਲੈਣ। ਸੋ ਮੇਰਾ ਖਿਆਲ ਹੈ ਕਿ ਹੁਣ ਜਿਹੜਾ ਫੈਡਰਲ ਵੱਲੋਂ ਇਹ ਕਾਨੂੰਨ ਹੈ, ਇੱਕ ਹਿਸਾਬ ਦਾ ਸਿੱਧਾ ਸਿੱਧਾ ਬਾਂਹ ਮਰੋੜ ਕੇ ਹੀ ਮਨਾਇਆ ਜਾ ਰਿਹਾ ਹੈ, ਕਿਉਂਕਿ DMV।
ਇੱਕ ਮੇਰਾ ਸਵਾਲ ਚੁਗਾਵਾ ਸਾਹਿਬ, ਇੱਕ ਨਿੱਕਾ ਜਿਹਾ ਸਵਾਲ ਲੈ ਲਿਓ, ਮਾਫ ਕਰਿਓ ਤੁਹਾਨੂੰ ਮੈਂ ਰੋਕ ਦਿੱਤਾ ਹੈ। ਜਿਸ ਤਰੀਕੇ ਦੇ ਨਾਲ ਫੰਡ ਰੋਕੇ ਗਏ ਸੀ, ਮੈਨੂੰ ਲੱਗਦਾ ਕਿ ਉਹ ਜਿਹੜੀ ਬਾਂਹ ਮਰੋੜੀ ਹੈ ਨਾ, ਉਹਦਾ ਕਰਕੇ ਹੁਣ ਅਸਰ ਜਿਹੜਾ ਹੈ ਦਿਖਣਾ ਸ਼ੁਰੂ ਹੋ ਗਿਆ। ਔਰ ਇਹ ਜਿਹੜੇ ਲੈਟਰ ਨੇ ਨਾ ਵੱਡੀ ਪੱਧਰ ਤੇ ਆਏ ਨੇ, ਤੇ ਮੈਨੂੰ ਨਹੀਂ ਲੱਗਦਾ ਹੁਣ ਇਹਦੇ 'ਚ ਕੋਈ ਕਿੰਤੂ ਪਰੰਤੂ, ਕਿਉਂਕਿ ਅਸੀਂ ਚਰਚਾ ਕਰ ਰਹੇ ਸੀਗੇ ਕਿ ਨਾਨ ਡੋਮਿਸਾਈਲ ਦਾ ਅੱਗੇ ਗੱਲਬਾਤ ਕਿੱਥੇ ਹੈ, ਨਿਊਜ਼ ਕਿਉਂਕਿ ਖੜ ਗਈ ਸੀ, ਕੈਲੀਫੋਰਨੀਆ ਕਿੱਥੇ ਕੀ ਕਰੇਗਾ ਜਾਂ ਬਾਹਰਲੀਆਂ ਸਟੇਟਾਂ ਕੀ ਕਰਨਗੀਆਂ। ਹੁਣ ਮੈਨੂੰ ਲੱਗਦਾ ਕਿ ਉਹ ਪ੍ਰਕਿਰਿਆ ਜਿਹੜੀ ਹੈ ਮੁਕੰਮਲ ਹੋਣ ਵਾਲੀ ਹੈ। ਹੁਣ ਬਾਈ ਜੀ ਸਾਨੂੰ ਘਰੇ ਬਹਿਣਾ ਪੈਣਾ ਜਿਨ੍ਹਾਂ ਕੋਲ ਗ੍ਰੀਨ ਕਾਰਡ ਨਹੀਂ ਹੈ ਜਾਂ ਜਿਨ੍ਹਾਂ ਦੇ ਕੋਲ ਆਪਾਂ ਕਹਿ ਲਈਏ ਕਿ ਸਿਟੀਜ਼ਨਸ਼ਿਪ ਨਹੀਂ ਹੈ।
ਬਿਲਕੁਲ ਚੰਦ ਸਾਹਿਬ, ਤੁਸੀਂ ਗੱਲ ਵਾਜਬ ਕਹੀ ਹੈਗੀ ਆ ਕਿ ਜਦੋਂ ਤੁਹਾਡਾ ਜਿਹੜਾ ਫੈਡਰਲ ਦਾ ਫੰਡ ਹੈ, ਜੇ ਤੁਹਾਨੂੰ ਉਹੀ ਨਹੀਂ ਮਿਲੂਗਾ, ਤੁਸੀਂ ਆਪਣਾ DMV ਵਿਭਾਗ ਚਲਾਓਗੇ ਕਿੱਦਾਂ? ਤੁਹਾਡੇ ਕੋਲ ਇੰਨਾ ਵੱਡਾ ਅਮਲਾ ਪਾਲਾ ਹੈਗਾ ਆ, ਤੁਸੀਂ ਤਨਖਾਹਾਂ ਦੇਣੀਆਂ, ਤੁਸੀਂ ਰੋਜ਼ਮਰਰਾ ਦੇ ਇੰਨੇ ਖਰਚੇ ਕਰਨੇ ਆ, ਤੁਹਾਡੇ ਕਿੰਨੇ DMV ਨੇ ਕੈਲੀਫੋਰਨੀਆ ਦੇ ਵਿੱਚ, ਉਹਨਾਂ ਦਾ ਰੋਜ਼ ਦਾ ਕਿੰਨਾ ਹਜ਼ਾਰਾਂ ਡਾਲਰਾਂ ਦਾ ਖਰਚਾ ਆ, ਉਹ ਕਿੱਦਾਂ ਚੱਲੂਗਾ? ਸੋ ਇਹ ਸਾਰਾ ਕੁਝ ਸ਼ੈਂਡੋ ਵੀ ਹੁਣ ਕਾਫੀ ਚਿਰ ਦੇ ਕਹਿ ਰਹੇ ਸੀਗੇ ਜਿਹੜਾ ਕੈਲੀਫੋਰਨੀਆ ਆ ਉਹ ਕੰਪਲਾਈਂਸ ਨਹੀਂ ਕਰਦਾ ਪਿਆ, ਉਹ ਜਿਹੜੀਆਂ ਗੱਲਾਂ ਸਾਡੀਆਂ ਮੰਨਦਾ ਨਹੀਂ ਪਿਆ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਪਿੱਛੇ ਜੇ ਕਿ ਦੇਖੋ ਜੀ, ਕੈਲੀਫੋਰਨੀਆ ਦੇ ਵਿੱਚ ਗਵਰਨਰ ਨੇ ਹਾਈਵੇ ਪੈਟਰੋਲ ਨੂੰ ਇਹ ਗੱਲ ਕਹਿਤੀ ਕਿ ਤੁਹਾਨੂੰ ਜਿਹੜਾ ਇਹ ਇੰਗਲਿਸ਼ ਪ੍ਰੈਫਰੈਂਸੀ ਵਾਲਾ ਕੰਮ ਹੈਗਾ ਆ, ਉਹ ਵੀ ਤੁਹਾਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਕਿਸੇ ਕੋਲੋਂ ਇੰਗਲਿਸ਼ ਦੇ ਸਵਾਲ ਪੁੱਛਣ ਦੀ ਲੋੜ ਨਹੀਂ ਹੈਗੀ। ਤੇ ਕਾਫੀ ਲੋਕ ਸੋਚਦੇ ਸੀ ਸ਼ਾਇਦ ਗੱਡੀ ਚੱਲੀ ਜਾਊਗੀ, ਪਰ ਆਹ ਜਿਹੜੀ ਨਿਊਜ਼ ਹੈ ਇਹਨੇ ਜਿਹੜਾ ਹੈਗਾ ਆ ਸਾਰਾ ਕੁਝ ਕਲੀਅਰ ਕਰ ਦਿੱਤਾ ਕਿ ਹੁਣ ਜਿਹੜਾ ਕੈਲੀਫੋਰਨੀਆ ਮੋਟਰ ਵਹੀਕਲ ਡਿਪਾਰਟਮੈਂਟ ਜਿਹੜਾ ਹੈਗਾ, ਉਹ ਇਹਨਾਂ ਨੂੰ ਲੈਟਰ ਕੱਢਣੇ ਸ਼ੁਰੂ ਕਰ ਦਿੱਤੇ ਆ। ਇਹ ਲੈਟਰ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਤੁਹਾਨੂੰ 60 ਦਿਨ ਦਾ ਟਾਈਮ ਦਿੱਤਾ ਜਾਂਦਾ ਕਿ ਜਾਂ ਤਾਂ ਤੁਸੀਂ ਆਪਣਾ ਲਾਇਸੈਂਸ ਜਿਹੜਾ ਆ ਸਰੈਂਡਰ ਕਰ ਦਿਓ, ਜਾਂ ਫਿਰ ਸਾਨੂੰ ਗ੍ਰੀਨ ਕਾਰਡ, ਸਿਟੀਜ਼ਨਸ਼ਿਪ ਦੋਨਾਂ ਵਿੱਚੋਂ ਇੱਕ ਜਿਹੜਾ ਤੁਹਾਡੇ ਕੋਲ ਹੈਗਾ ਉਹ ਲੈ ਕੇ, ਇਹ ਆਪਣਾ ਇਹ ਲੈਟਰ ਨਾਲ ਲੈ ਕੇ ਸਾਡੇ ਕੋਲ ਪਹੁੰਚੋ ਤੇ ਆਪਣਾ ਲਾਇਸੈਂਸ ਜਿਹੜਾ ਅਪਡੇਟ ਕਰ ਲਓ, ਅਦਰਵਾਈਜ਼ 60 ਦਿਨਾਂ ਤੋਂ ਬਾਅਦ ਤੁਹਾਡਾ ਲਾਇਸੈਂਸ ਜਿਹੜਾ ਉਹ ਕੈਂਸਲ ਕਰ ਦਿੱਤਾ ਜਾਏਗਾ। ਜੇ ਤੁਸੀਂ ਨਹੀਂ ਜਾਂਦੇ, ਫਿਰ ਤੁਹਾਡਾ ਜਿਹੜਾ ਵੈਸੇ ਹੀ ਲਾਇਸੈਂਸ ਕੈਂਸਲ ਹੋ ਜਾਣਾ, ਫਿਰ ਤੁਹਾਨੂੰ ਸੀ ਲਾਇਸੈਂਸ ਉਹ ਵੀ ਨਹੀਂ ਮਿਲਣਾ, ਫਿਰ ਤੁਹਾਨੂੰ ਦੁਬਾਰਾ ਸ਼ੁਰੂ ਤੋਂ ਜਾ ਕੇ ਸਾਰਾ ਕੁਝ ਲੈਣਾ ਪੈਣਾ। ਇਹ ਵੀ ਗੱਲ ਦਾ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਓ ਕਿ ਜੇ ਤੁਸੀਂ ਆਪ ਚਲੇ ਜਾਂਦੇ ਆ, ਫਿਰ ਤੁਹਾਡਾ ਕਮਰਸ਼ੀਅਲ ਲਾਇਸੈਂਸ ਕੈਂਸਲ ਹੋਊਗਾ, ਜਿਹੜਾ ਰੈਗੂਲਰ ਲਾਇਸੈਂਸ ਹੈ ਉਹ ਤੁਹਾਨੂੰ ਦੇ ਦਿੱਤਾ ਜਾਊਗਾ। ਪਰ ਜੇ ਤੁਸੀਂ ਨਹੀਂ ਜਾਂਦੇ 60 ਦਿਨਾਂ ਦੇ ਵਿੱਚ ਵਿੱਚ, ਤਾਂ ਫਿਰ ਤੁਹਾਡਾ ਜਿਹੜਾ ਟੋਟਲ ਹੀ ਲਾਇਸੈਂਸ ਜਿਹੜਾ ਉਹ ਕੈਂਸਲ ਹੋ ਜਾਣਾ। ਸੋ ਦੇਖੋ, ਜਿਹੜੀਆਂ ਚੀਜ਼ਾਂ ਦਾ ਖਦਸ਼ਾ ਸੀ ਨਾ, ਜਿਹੜੇ ਆਪਾਂ ਰੋਜ਼ ਗੱਲਾਂ ਬਾਤਾਂ ਕਰਦੇ ਸੀ, ਕੀ ਬਣੂਗਾ CDL ਦਾ, ਕੀ ਹੋਊਗਾ ਇਸ ਕਾਨੂੰਨ ਦਾ, ਇਹ ਕੈਲੀਫੋਰਨੀਆ ਕਿੱਦਾਂ ਮੰਨੂਗਾ, ਕੀ ਇਹ ਹੋਊਗਾ ਨਹੀਂ ਹੋਊਗਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਸ ਤਰੀਕੇ ਦੇ ਨਾਲ ਲੋਕ ਕੰਮ ਕਰਨਗੇ, ਟਰੱਕਿੰਗ ਜਿਹੜੀ ਆ ਉਹ ਕਿਹੜੇ ਪਾਸੇ ਨੂੰ ਜਾਊਗੀ, ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਤਾਣਾ ਬਾਣਾ ਸ਼ੁਰੂ ਹੋਊਗਾ। ਪਰ ਕਹਿੰਦੇ ਆ ਕਿ ਜਿਹੜੇ ਫੈਡਰਲ ਦੇ ਲਾਅ ਹੈਗੇ ਆ, ਤੁਸੀਂ ਕਿੰਨਾ ਕੁ ਚਿਰ ਜਿਹੜਾ ਇਗਨੋਰ ਕਰ ਸਕਦੇ ਆ। ਸੋ ਇਹ ਤੁਹਾਨੂੰ ਇਹ ਲਾਅ ਜਿਹੜੇ ਆ ਉਹ ਮੰਨਣੇ ਪੈਂਦੇ ਆ। ਹਾਂ, ਕੁਝ ਕਾਰਨਾਂ ਕਰਕੇ ਉਹ ਸਹੀ ਵੀ ਹੈਗੇ ਆ, ਪਰ ਕਈ ਕਾਰਨਾਂ ਕਰਕੇ ਉਹ ਗਲਤ ਵੀ ਹੈਗੇ ਆ। ਕਿਉਂਕਿ ਪਰ ਗੱਲ ਇਹ ਹੈ ਵੀ ਜਦੋਂ ਕਹਿੰਦੇ ਆ ਕਿ ਇੱਦਾਂ ਦੇ ਕੰਮ ਕੁਮ ਕਰਨੇ ਹੋਣ, ਉਹ ਇਹ ਤਾਂ ਦੇਖਦੇ ਨਹੀਂ ਕਿ ਜੇ ਆਪਾਂ 100 ਠੀਕ ਹੈ ਤੇ ਵਿੱਚੋਂ 10 ਗਲਤ ਵੀ ਹੋ ਜਾਣਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜਿਹੜਾ ਕਾਨੂੰਨ ਹੈ ਉਹ ਹੁਣ ਸਾਰਿਆਂ ਵਾਸਤੇ ਬਰਾਬਰ ਬਣਾ ਦਿੱਤਾ ਗਿਆ। ਲੈਟਰ ਆ ਚੁੱਕੇ ਨੇ, ਕਈਆਂ ਨੂੰ ਆ ਜਾਣੇ ਆ, ਤੇ ਇਹ ਤੁਹਾਨੂੰ 60 ਦਿਨ ਦਾ ਟਾਈਮ ਦੇ ਰਹੇ ਆ ਕਿ ਆਪਣਾ ਲਾਇਸੈਂਸ ਜਿਹੜਾ ਅਪਡੇਟ ਕਰੋ, ਆ ਜਿਹੜੇ ਡੋਮਿਸਾਈਲ ਡਾਕੂਮੈਂਟ ਹੈਗੇ ਨੇ ਇਹ ਲੈ ਕੇ ਆਓ। ਤੇ ਜਿਹੜੇ ਹੁਣ ਨਾਨ ਡੋਮਿਸਾਈਲ ਹੈ, ਨਾ ਤਾਂ ਉਹਨਾਂ ਦਾ ਲਾਇਸੈਂਸ ਰੀਨਿਊ ਹੋਣਾ ਤੇ ਨਾ ਹੀ ਅੱਗੇ ਉਹਨਾਂ ਨੂੰ ਮਿਲਣਾ। ਸੋ ਇਹ ਸਾਰਾ ਕੁਝ ਹੁਣ ਕਲੀਅਰ ਹੋ ਚੁੱਕਾ ਤੇ ਜੌਨ ਡਫੀ ਦਾ ਜਿਹੜਾ ਬਾਰ-ਬਾਰ ਬਿਆਨ ਆ ਰਿਹਾ ਸੀਗਾ, ਉਹਦੇ ਤੇ ਇਹ ਕੰਮ ਕਰਨਾ ਹੁਣ ਇਹਨਾਂ ਨੇ ਸ਼ੁਰੂ ਕਰ ਦਿੱਤਾ।
ਚੁਗਾਵਾਂ ਸਾਹਿਬ, ਦੇਖੋ, ਗੱਲ ਤੇ ਹੈਗੀ ਹੈ ਚਿੰਤਾ ਵਾਲੀ, ਗੱਲ ਤੇ ਹੈਗੀ ਹੈ ਵਿਚਾਰਨ ਵਾਲੀ। ਮੈਂ ਨਾ ਅੱਜ ਕਾਫੀ ਦਿਨਾਂ ਤੋਂ ਬਾਹਰ ਸੀਗਾ ਤੇ ਅੱਜ ਹੀ ਕੈਲੀਫੋਰਨੀਆ ਪਰਤਿਆ ਹੈਗਾ, ਤੇ ਮੈਂ ਜਾ ਕੇ ਦੇਖਿਆ, ਵਾਲਮਾਰਟ ਗਿਆ, ਉੱਥੇ ਓਨੇ ਬੰਦੇ ਮੈਨੂੰ ਕਸਟਮਰ ਨਹੀਂ ਦਿਖੇ ਜਿੰਨੇ ਸਾਡੇ ਮੁੰਡੇ ਸਪਾਰਕ ਜਿਹੜੇ ਕਰਦੇ ਨਾ ਡਿਲੀਵਰੀਆਂ, ਓਨੇ ਮੁੰਡੇ, ਮਤਲਬ ਤਾਦਾਦ ਜਿਹੜੀ ਹੈ ਨਾ ਵੱਡੀ ਪੱਧਰ ਤੇ ਇੱਧਰ ਨੂੰ ਹੁਣ ਪਰਤ ਆਈ ਹੈ। ਤੇ ਮੈਂ ਮਨ 'ਚ ਸੋਚਿਆ, ਯਾਰ ਬਣੂਗਾ ਕੀ, ਕਿਉਂਕਿ ਹਜੇ ਤੱਕ ਕੁਛ ਨਾ ਕੁਛ ਬੰਦੇ ਜਿਹੜੇ ਸਾਡੇ ਟਰੱਕ ਵਾਲੇ ਨੇ ਨਾ ਚਲਾਈ ਜਾਂਦੇ ਸੀ, ਚਲੋ ਜਿੰਨਾ ਦੇਰ ਚੱਲਦਾ ਹੈ। ਪਰ ਇਹ ਹੁਣ ਜਿਹੜਾ ਕੰਮ ਅੱਗੇ ਵੱਲ ਨੂੰ ਵੱਧ ਗਿਆ, ਜਦੋਂ ਵੱਡੀ ਪੱਧਰ ਤੇ ਹੁਣ ਲਾਇਸੈਂਸ ਜਿਹੜੇ ਆ ਰੱਦ ਹੋ ਜਾਣੇ, ਇਹ ਲਗਭਗ ਤੈਅ ਹੈ ਜੀ, ਇਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਹੈ। ਤੁਸੀਂ ਕਹੋ ਕਿ ਨਹੀਂ ਚੱਲ ਜਾਣਾ ਨਾ, ਇਹ ਹੁਣ ਲਗਭਗ ਤੈਅ ਹੈਗਾ। ਜਿਹੜੀਆਂ ਲੈਟਰਾਂ ਉਹਨਾਂ ਨੇ ਕੱਢਤੀਆਂ, ਉਹਨਾਂ ਨੇ ਇਸੇ ਕਰਕੇ ਕੱਢੀਆਂ, ਤੁਹਾਨੂੰ ਚਾਹ ਪਿਆ ਕੇ ਤਾਂ ਉਹਨਾਂ CDL ਦੇ ਕੇ ਤਾਂ ਮੁੜਨਾ ਨਹੀਂ, ਉਹਨਾਂ ਇਹੀ ਜਿਹੜੇ ਪ੍ਰੂਫ ਨੇ ਤੁਹਾਡੇ ਕੋਲ ਮੰਗਣੇ ਨੇ। ਜੇਕਰ ਨਹੀਂ ਦੋਗੇ ਤਾਂ ਤੁਹਾਨੂੰ ਜਿਹੜਾ ਦੂਜਾ ਡਰਾਈਵਿੰਗ ਲਾਇਸੈਂਸ ਸੀ ਹੈਗਾ ਤੁਹਾਡੇ ਹੱਥ ਦੇ ਵਿੱਚ ਗੱਡੀ ਵਾਲਾ ਦੇ ਕੇ ਉਹਨਾਂ ਤੋਰ ਦੇਣਾ। ਪਰ ਬਣੂਗਾ ਕੀ, ਸਭ ਤੋਂ ਵੱਡਾ ਸਵਾਲ ਇਹ ਹੈ, ਕਿਉਂਕਿ ਡਿਮਾਂਡ ਐਂਡ ਸਪਲਾਈ ਦੀ ਹੁੰਦੀ ਹੈ ਚਰਚਾ। ਦੇਖੋ, ਡੋਡੈਸ਼ ਦੇ ਉੱਪਰ ਜਿੱਥੇ 10 ਬੰਦੇ ਕੰਮ ਕਰਦੇ ਸੀ, ਉੱਥੇ ਹੋ ਜਾਣੇ 50 ਬੰਦੇ, ਡਿਲੀਵਰੀਆਂ ਘੱਟ ਜਾਣੀਆਂ। Uber, Lyft, DoorDash, Spark, Amazon Flex, ਇੱਥੇ ਹੁਣ ਵੱਡੀ ਤਾਦਾਦ ਦੇ ਵਿੱਚ ਲੋਕ ਆ ਜਾਣੇ ਆ ਤੇ ਲੋਕ ਕਰਨਗੇ ਕੀ? ਕਿਉਂਕਿ ਕੰਮਕਾਰ ਜਿਹੜੇ ਆ ਉਹ ਮਿਲਣੇ ਨਹੀਂ ਹੈਗੇ। ਸਟੋਰਾਂ ਵਾਲਿਆਂ ਦੇ ਵੀ ਨਖਰੇ ਆ, ਜਿਹੜੇ ਮਿੱਟੀ ਮੁੱਟੀ ਦਾ ਟਰੱਕ ਚਲਾਉਂਦੇ ਸੀ ਨਾ, ਉਹਨਾਂ ਕੋਲ ਜੌਬ ਲੈਣ ਲਈ ਜਾਓ, ਉਹ ਕਹਿੰਦੇ ਭਾਈ ਨਹੀਂ, ਜੌਬ ਨਹੀਂ ਹੈਗੀ ਹੁਣ ਸਾਡੇ ਕੋਲ। ਤੇ ਇਹ ਬਹੁਤ ਵੱਡੀ ਪੱਧਰ ਤੇ ਜਿਹੜੀ ਹੈ ਨਾ ਮੁਸੀਬਤ ਬਣ ਜਾਣੀ ਸਾਡੇ ਵੀਰਾਂ ਲਈ।
ਸੋ ਚੰਦ ਸਾਹਿਬ, ਮੈਂ ਤੁਹਾਨੂੰ ਜਿਹੜੀ ਹੁਣ ਗੱਲ ਦੱਸਣ ਲੱਗਿਆ, ਤੁਸੀਂ ਥੋੜੀ ਜਿਹੀ ਭਾਵੇਂ ਇਹਨੂੰ ਵੱਖਰੀ ਵੀ ਖਬਰ ਚਲਾ ਸਕਦੇ ਆ। ਉਹ ਇਹ ਹੈ ਕਿ ਜਿਹੜੇ CDL ਤੋਂ ਡਰਾਈਵਰ ਵਿਹਲੇ ਹੋ ਜਾਣਗੇ, ਉਹ ਕਰਨਗੇ ਤੇ ਕੀ ਕਰਨਗੇ? ਦੇਖੋ, ਮੈਂ ਕੁਝ ਆਪਣੇ ਐਕਸਪੀਰੀਅੰਸ ਤੋਂ ਦੱਸਣ ਲੱਗਿਆ ਵੀ ਉਹ ਕੀ ਕਰ ਸਕਦੇ ਆ। ਕੱਲੀ ਟਰੱਕਿੰਗ ਹੀ ਨਹੀਂ ਹੈਗੀ ਕਿ ਅਮਰੀਕਾ ਦੇ ਵਿੱਚ ਕੱਲਾ ਟਰੱਕਿੰਗ ਦਾ ਕੰਮ ਹੀ ਹੈ। ਹਾਂ, ਜੇ ਹੁਣ ਸਮਾਂ ਇਦਾਂ ਦਾ ਆ ਗਿਆ ਤੇ ਆਪਾਂ ਆਪਣੇ ਆਪ ਨੂੰ ਬਦਲ ਵੀ ਸਕਦੇ ਹਾਂ। ਜਿਹੜੇ ਤਾਂ CDL cancel ਹੋ ਰਹੇ ਆ, ਜਿਨ੍ਹਾਂ ਲੋਕਾਂ ਦੇ ਕੋਲ ਐਕਸਪੀਰੀਅੰਸ ਹੈਗਾ, ਉਹ ਕੋਸ਼ਿਸ਼ ਕਰੋ ਕਿ ਉਹ ਡਿਸਪੈਚ ਦਾ ਕੰਮ ਕਰੋ, ਬ੍ਰੋਕਰਸ ਦਾ ਕੰਮ ਕਰੋ, ਜਿਹੜੇ ELD business ਹੈਗਾ ਉਹਦਾ ਕੰਮ ਕਰੋ। ਜਿਹੜੇ ਪੜ੍ਹੇ ਲਿਖੇ ਆ ਉਹ ਵੀ ਕਰ ਸਕਦੇ ਆ। ਹਾਂ, ਜਿਹੜੇ ਇਕੱਲੇ ਡਰਾਈਵ ਹੀ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਇੱਥੇ ਬੜੇ ਕੰਮ ਹੈਗੇ ਨੇ। ਮੈਂ ਕੁਝ ਕੰਮ ਤੁਹਾਨੂੰ ਗਿਣਾਉਣ ਲੱਗਾ ਆ, ਜੇ ਤੁਸੀਂ ਕਰਨੇ ਆ ਤੇ ਕਰ ਸਕਦੇ ਆ। ਉਹਨਾਂ ਦੇ ਵਿੱਚ 22-24 ਡਾਲਰ ਤੋਂ ਲੈ ਕੇ ਆਵਰਲੀ ਜੌਬ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਆ ਜਾਂਦੇ ਆ, ਕੰਮ ਹੈਗਾ ਆ ਮੈਡੀਕਲ ਮੋਬਿਲਿਟੀ। ਉਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੀ ਜੌਬਾਂ ਆਉਂਦੀਆਂ। ਇੱਕ ਤੇ ਆਉਂਦੀਆਂ ਹੈਗੀਆਂ ਕਿ ਤੁਸੀਂ ਹਸਪੀਟਲ ਦਾ ਜਿਹੜਾ ਸਮਾਨ ਹੈ ਇਧਰੋਂ ਉਧਰ ਮੂਵ ਕਰਨਾ ਆ, ਜਿਹਦੇ ਵਿੱਚ ਡਾਕੂਮੈਂਟ ਵੀ ਹੁੰਦੇ ਆ, ਦਵਾਈਆਂ ਵੀ ਹੁੰਦੀਆਂ ਜਾਂ ਕੁਝ ਇਦਾਂ ਦਾ ਸਮਾਨ ਹੁੰਦਾ, ਉਹਨੂੰ ਮੈਡੀਕਲ ਮੋਬਿਲਿਟੀ ਵਿੱਚ ਹੀ ਸਾਰਾ ਕੁਝ ਆ ਜਾਂਦਾ। ਤੇ ਉਹ ਤੁਸੀਂ ਸਮਾਨ ਇਧਰੋਂ ਉਧਰੋਂ 100-150 ਮੀਲ ਦੇ ਏਰੀਆ ਦੇ ਵਿੱਚ ਵੀ ਚਾਹੇ ਆਪਣੀ ਗੱਡੀ 'ਚ ਵੀ ਕਰ ਸਕਦੇ ਆ ਤੇ ਜਾਂ ਕਿਸੇ ਦੇ ਨਾਲ ਵੀ ਕਰ ਸਕਦੇ ਆ। ਇੱਕ ਕੰਮ ਤੇ ਇੱਕ ਇਹ ਹੋ ਗਿਆ। ਇੱਕ ਹੁੰਦਾ ਮੈਡੀਕਲ ਮੋਬਿਲਿਟੀ ਦੇ ਵਿੱਚ ਜਿਹੜੇ ਐਲਡਰ ਪੀਪਲ ਹੁੰਦੇ ਨੇ, ਜਿਹੜੇ ਓਲਡ ਏਜ ਪੀਪਲ ਹੁੰਦੇ ਨੇ, ਉਹਨਾਂ ਨੇ ਆਪਣੀ ਦਵਾ ਦਾਰੂ ਲੈਣ ਵਾਸਤੇ ਹਸਪੀਟਲ ਜਾਣਾ, ਡਾਕਟਰਾਂ ਕੋਲ ਜਾਣਾ, ਉਹਨਾਂ ਨੇ ਗਰੋਸਰੀ ਖਰੀਦਣੀ ਹੈ, ਉਹਦੇ ਵਾਸਤੇ ਵੀ ਤੁਸੀਂ ਆਪਣੀਆਂ ਛੋਟੀਆਂ ਗੱਡੀਆਂ ਪਾ ਸਕਦੇ ਆ, ਵੈਨਾਂ ਪਾ ਸਕਦੇ ਆ। ਰਜਿਸਟਰ ਕਰਕੇ ਐਪ ਦੇ ਥਰੂ ਤੁਹਾਨੂੰ ਉਹ ਰੋਜ਼ਾਨਾ ਕੋਈ 8-10 ਪੈਸੰਜਰ ਮਿਲਦੇ ਆ, ਜਿਨ੍ਹਾਂ ਨੂੰ ਘਰੋਂ ਚੱਕਣਾ, ਫਿਰ ਲੈ ਕੇ ਜਾਣਾ, ਫਿਰ ਵਾਪਸ ਲੈ ਕੇ ਆਉਣਾ। ਫਿਰ ਜਾਂ ਉਸ ਤੋਂ ਅਗਲਾ ਇੱਕ ਹੋਰ ਕੰਮ ਹੈਗਾ ਆ, ਉਹ ਵੀ ਇਸੇ ਹੀ ਇਹਦੇ ਨਾਲ ਹੀ ਰਿਲੇਟਡ ਹੈਗਾ। ਤੁਸੀਂ ਦੇਖਦੇ ਆ ਕਿ ਕਈ ਲੋਕ ਜਿਹੜੇ ਆ ਘਰਾਂ ਦੇ ਵਿੱਚ ਹੀ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਉਹਨਾਂ ਵਾਸਤੇ ਜਿਹੜੀਆਂ ਕੰਪਨੀਆਂ ਹੈਗੀਆਂ, ਉਹਨਾਂ ਵਾਸਤੇ ਉਹਨਾਂ ਨੇ ਘਰ ਬੈੱਡ ਡਿਲੀਵਰ ਕਰਨਾ, ਆਕਸੀਜਨ ਡਿਲੀਵਰ ਕਰਨੀ ਜਾਂ ਉਹਨਾਂ ਦੇ ਹੋਰ ਰੋਜ਼ਮਰਾ ਦੇ ਯੂਜ਼ ਕਰਨ ਵਾਲਾ ਸਮਾਨ ਜਿਹੜਾ ਆ ਉਹ ਡਿਲੀਵਰ ਕਰਦੇ ਆ। ਉਹ ਕੰਪਨੀਆਂ ਕਾਫੀ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਪਣੀਆਂ ਹੀ ਵੈਨਾਂ ਦਿੱਤੀਆਂ ਹੁੰਦੀਆਂ, ਉਹਨਾਂ ਦੀ ਵੈਨ ਦੇ ਵਿੱਚ ਹੀ ਤੁਸੀਂ ਆਕਸੀਜਨ ਦਾ ਸਿਲੰਡਰ ਦੇ ਆਏ, ਚੁੱਕ ਲਿਆਏ, ਜਾਂ ਕੋਈ ਉਹਨਾਂ ਦਾ ਹੋਰ ਸਮਾਨ ਹੁੰਦਾ, ਉਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ ਹੌਸਪਿਸ ਪ੍ਰੋਗਰਾਮ। ਹੌਸਪਿਸ ਦੇ ਥਰੂ ਜਿਹੜਾ ਹੈਗਾ ਇਹ ਸਾਰੀਆਂ ਕੰਪਨੀਆਂ ਕੰਮ ਕਰਦੀਆਂ। ਸੋ ਕੰਮ ਬਹੁਤ ਨੇ, ਕੰਮ ਜੇ ਆਪਾਂ ਉਂਗਲਾਂ ਤੇ ਗਿਣਨ ਲੱਗੇ ਬਹੁਤ ਨੇ।
ਕੰਮ ਤਾਂ ਬਹੁਤ ਨੇ ਜਗਾਵਾਂ ਸਾਹਿਬ, ਕੰਮ ਤਾਂ ਤੁਹਾਡੀ ਗੱਲ ਸਹੀ ਹੈ, ਬਹੁਤ ਨੇ। ਅਸੀਂ ਦਿੱਕਤ ਦੇਖਾਂ ਦੱਸਾਂ ਕੀ ਹੈ, ਵੱਡੇ ਘਰ ਨੇ, ਵੱਡੀਆਂ ਗੱਡੀਆਂ, ਖਰਚੇ ਸਾਡੇ ਜ਼ਿਆਦੇ ਨੇ। 8-9 ਹਜ਼ਾਰ ਡਾਲਰ ਜਦੋਂ ਅਸੀਂ ਇੱਕ ਜੌਬ ਤੋਂ ਵਿਹਲੇ ਹੋਵਾਂਗੇ ਤਾਂ ਸਾਨੂੰ ਜਿਹੜੇ 5-6 ਮਹੀਨੇ ਨਾ ਉਹ ਸਟਰਗਲ ਕਰਨ ਵਾਸਤੇ ਬਹੁਤ ਔਖੇ ਨੇ। ਫਿਰ ਹੋ ਸਕਦਾ ਸਾਨੂੰ 4000 ਰੁਪਇਆ ਬਣੇ, ਸਾਡਾ 5000 ਬਣੇ, ਪਰ ਜਿਹੜੇ ਖਰਚੇ ਨੇ ਉਹ ਮੈਨੇਜ ਕਰਨੇ ਸਾਨੂੰ। ਹੁਣ ਗੱਡੀਆਂ ਵੱਡੀ ਪੱਧਰ ਤੇ ਮੈਨੂੰ ਲੱਗਦਾ ਬੈਂਕਰਪਸੀਆਂ ਹੋਣਗੀਆਂ ਜਿਸ ਤਰੀਕੇ ਦੇ ਨਾਲ ਇਹ ਗੱਡੀਆਂ ਖਰੀਦਦੇ ਆ, ਟਰੱਕ ਖਰੀਦਦੇ।
ਬਿਲਕੁਲ, ਇੱਥੇ ਬਹੁਤ ਕੁਝ ਜਿਹੜਾ ਬਦਲਣ ਵਾਲਾ। ਮੈਂ ਕਹਿੰਦਾ ਵੀ ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਹਦੇ ਵਾਸਤੇ, ਇਹਦੇ ਵਿੱਚੋਂ ਨਿਕਲਣ ਵਾਸਤੇ ਸਾਰਿਆਂ ਨੂੰ ਸਟਰੈਂਥ ਮਿਲੇ, ਸਾਰਿਆਂ ਨੂੰ ਤਾਕਤ ਮਿਲੇ। ਤੁਸੀਂ ਗੱਲ ਕੀਤੀ ਹੈਗੀ ਹੈ ਵੱਡੀਆਂ ਗੱਡੀਆਂ ਦੀ, ਘਰਾਂ ਦੀ, ਖਰਚਿਆਂ ਦੀ। ਚੰਨ ਸਾਹਿਬ, ਮੈਨੂੰ ਇੱਕ ਹੋਰ ਫਿਕਰ ਸਤਾ ਰਿਹਾ, ਉਹ ਇਹ ਹੈ ਕਿ ਜਿਹੜਾ ਡਿਪਰੈਸ਼ਨ ਹੈ ਨਾ, ਡਿਪਰੈਸ਼ਨ ਇਹ ਮੁੱਖ ਕਾਰਨ ਬਣ ਸਕਦਾ ਇਹ ਸਾਰੇ ਕੁਛ ਦਾ, ਕਿਉਂਕਿ ਜਦੋਂ ਤੁਹਾਡਾ ਕੰਮਕਾਰ ਖਤਮ ਹੋ ਜਾਵੇ, ਤੁਹਾਨੂੰ ਦਿਨਾਂ ਦੇ ਵਿੱਚ ਸਾਰਾ ਕੁਝ ਉਹ ਛੱਡਣਾ ਪੈ ਜੇ, ਹਜ਼ਾਰਾਂ ਡਾਲਰ ਤੁਸੀਂ ਕਮਾਉਣ ਵਾਲੇ ਬੰਦੇ ਘਰ ਬਹਿ ਜਾਓ, ਫਿਰ ਤੁਸੀਂ ਦਿਹਾੜੀਆਂ ਤੇ ਆ ਜਾਓ, 20, 22, 24 ਡਾਲਰ, 25 ਡਾਲਰ ਦਿਹਾੜੀ ਤੇ ਆ ਜਾਓ ਆਵਰਲੀ ਕੰਮ ਤੇ, ਤੇ ਤੁਹਾਡੇ ਖਰਚੇ ਹੈਗੇ ਆ ਹੁਣ 5 ਤੋਂ 7,000 ਡਾਲਰ ਤੇ ਤੁਹਾਡੀ ਕਮਾਈ ਰਹਿ ਗਈ 4000 ਡਾਲਰ, ਤੁਸੀਂ ਕਿੱਦਾਂ ਗੁਜ਼ਾਰਾ ਕਰੋਗੇ? ਡਾਲਰ ਪਿੱਛੇ ਵੀ ਭੇਜਣੇ ਆ, ਇੱਥੇ ਵੀ ਚਾਹੀਦੇ ਆ। ਬ੍ਰਾਂਡਡ ਅਸੀਂ ਕੱਪੜੇ ਪਾਉਂਦੇ ਆ, ਬ੍ਰਾਂਡਡ ਸਾਡੇ ਕੋਲ ਗੱਡੀਆਂ ਆ, ਵਧੀਆ ਘਰ ਨੇ, ਜਿਹੜਾ ਰਹਿਣ ਸਹਿਣ ਦਾ ਸਟਾਈਲ ਸਾਡਾ ਉਹ ਉਹਦੇ ਮੁਤਾਬਕ ਹੋ ਚੁੱਕਿਆ ਜਿਸ ਹਿਸਾਬ ਦੀ ਆਪਾਂ ਕਮਾਈ ਕਰਦੇ ਆ। ਸੋ ਮੈਨੂੰ ਇੱਕ ਚੀਜ਼ ਦਾ ਇਹ ਮਨ ਦੇ ਵਿੱਚ ਖਦਸ਼ਾ ਹੈਗਾ ਕਿ ਬੈਂਕਰਪਸੀਆਂ ਤਾਂ ਹੋਣੀਆਂ ਹੋਣੀਆਂ, ਜਿਹੜੇ ਲੋਕਾਂ ਨੇ ਟਰੱਕ ਲਏ ਹੋਏ ਆ ਲੋਨ ਤੇ, ਉਹ ਟਰੱਕ ਵੀ ਵਾਪਸ ਜਾਣੇ ਆ। ਇਹ ਗਵਰਨਮੈਂਟ ਨੂੰ ਪਤਾ ਆ, ਇਹ ਕੋਈ ਉਹਨਾਂ ਤੋਂ ਛੁਪਿਆ ਨਹੀਂ ਹੋਗਾ, ਇਹ ਗੱਲਾਂ ਚੱਲ ਰਹੀਆਂ ਆਲਰੇਡੀ, ਇਹ ਪਬਲਿਕ ਡੋਮੇਨ ਦੇ ਵਿੱਚ ਨੇ ਗੱਲਾਂ, ਤੇ ਨਿਊਜ਼ ਵਾਲੇ ਪੁੱਛਦੇ ਵੀ ਇਹਨਾਂ ਨੂੰ ਵੀ ਆਹ ਜਿਹੜਾ ਸਾਰਾ ਕੁਝ ਹੋਣ ਜਾ ਰਿਹਾ, ਇਹਦਾ ਤੁਸੀਂ ਕਿੱਦਾਂ ਇੰਤਜ਼ਾਮ ਕਰੋਗੇ? ਜਦੋਂ ਤੁਸੀਂ ਦੇਖਿਓ 2-4 ਮਹੀਨਿਆਂ ਦੇ ਵਿੱਚ ਜਦੋਂ ਹਜ਼ਾਰਾਂ ਟਰੱਕ ਜਿਹੜੇ ਆ ਰਿਟਰਨ ਹੋਣੇ ਕੰਪਨੀਆਂ ਨੂੰ, ਲੋਨ ਜਿਹੜੇ ਆ ਉਹ ਪੇ ਆਫ ਨਹੀਂ ਹੋਣੇ, ਉਹ ਵੀ ਇੱਕ ਬੈਂਕਰਪਸੀ ਹੈ। ਜਿਹੜੇ ਤੁਸੀਂ 8-8 10-10 ਲੱਖ ਦੇ ਘਰ ਲਏ ਹੋਏ ਆ, ਪੇਮੈਂਟ ਦੇ ਨਹੀਂ ਹੋਣੀ, ਉਹ ਫਿਰ ਬੈਂਕਰਪਸੀ ਹੋਣੀ ਆ, ਤੁਹਾਡੇ ਘਰ ਫੋਰਸ ਕਲੋਜ਼ਰ ਹੋਣੇ ਆ, ਉਹਦੇ ਵਿੱਚ ਮਾਰਕੀਟ ਬਹੁਤ ਡਿੱਗਣੀ ਹੈਗੀ ਆ, ਬਹੁਤ ਨੁਕਸਾਨ ਹੋਣਾ। ਕਈਆਂ ਦੇ ਜੇ ਕਰਜ਼ਾ ਚੜ੍ਹ ਜਾਂਦਾ, ਕਮਾਈ ਘੱਟ ਹੁੰਦੀ ਹੈ, ਤੇ ਜਿਹੜਾ ਬ੍ਰੇਨ ਨੂੰ ਜਿਹੜਾ ਡਿਪਰੈਸ਼ਨ ਹੋਣ ਲੱਗ ਜਾਂਦਾ, ਬੰਦਾ ਸੋਚ-ਸੋਚ ਕੇ ਪਾਗਲ ਹੋ ਜਾਂਦਾ, ਮੈਂ ਕਰਾਂ ਤੇ ਕਰਾਂ ਕੀ। ਡਿਪਰੈਸ਼ਨ ਜਿਹੜਾ ਆ ਉਹ ਬੰਦੇ ਨੂੰ ਕਹਿ ਦੋ ਕਿ ਅੰਦਰ ਤੱਕ ਹਿਲਾ ਕੇ ਰੱਖ ਦਿੰਦਾ। ਸੋ ਮੈਂ ਤਾਂ ਇਹ ਦੁਆ ਕਰਦਾ ਆਪਣੇ ਨੌਜਵਾਨਾਂ ਵਾਸਤੇ ਤੇ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਆਪਣੇ ਆਪ ਨੂੰ ਬਦਲੋ, ਆਪਣੇ ਆਪ ਨੂੰ ਚੇਂਜ ਕਰੋ, ਆਪਣੇ ਆਪ ਦਾ ਜਿਹੜਾ ਖਾਣ ਪੀਣ ਦਾ, ਰਹਿਣ ਸਹਿਣ ਦਾ ਥੋੜ੍ਹਾ ਜਿਹਾ ਰਵੱਈਆ ਉਹਨੂੰ ਬਦਲੋ, ਕਿਉਂਕਿ ਅਸੀਂ ਆਪਣੇ ਆਪ ਨੂੰ ਖੁਦ ਕੰਟਰੋਲ ਕਰਨਾ, ਆਪਣੇ ਖਰਚਿਆਂ ਨੂੰ ਕੰਟਰੋਲ ਕਰਨਾ, ਕਿਉਂਕਿ ਸਮਾਂ ਉਹ ਨਹੀਂ ਹੈਗਾ ਜਿਹੜਾ ਅਸੀਂ ਪਹਿਲਾਂ ਜਿਹੜੇ ਸਮੇਂ 'ਚ ਜੀ ਰਹੇ ਸੀ। ਅੱਜ ਸਮਾਂ ਬਦਲ ਗਿਆ, ਰਹਿਣ ਸਹਿਣ ਦੇ ਹਾਲਾਤ ਵੀ ਆਪਾਂ ਨੂੰ ਬਦਲਣੇ ਪੈਣਗੇ।
ਬਿਲਕੁਲ।
ਆਪਣੇ ਆਪ ਨੂੰ ਇਹ ਮਨ ਨੂੰ ਸਮਝਾਉਣਾ ਪਊਗਾ ਕਿ ਮਨਾ ਜਿਹੜੇ ਖਰਚੇ ਤੂੰ ਹਜ਼ਾਰਾਂ ਵਿੱਚ ਕਰਦਾ ਸੀ ਉਹਨਾਂ ਨੂੰ ਸੈਂਕੜਿਆਂ ਵਿੱਚ ਲੈ ਕੇ ਆਓ, ਤਾਂ ਹੀ ਇਹ ਸਾਡਾ ਬਚਾਅ ਹੋ ਸਕਦਾ, ਨਹੀਂ ਤੇ ਇਹ ਸਮਾਂ ਬੜਾ ਔਖਾ ਹੈਗਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸਮਾਂ ਸ਼ਾਇਦ ਉਹਨਾਂ ਨੇ ਪਹਿਲੀ ਵਾਰੀ ਦੇਖਣਾ, ਪਰ ਅਸੀਂ ਇਹ ਸਮੇਂ ਜਿਹੜੇ ਆ ਬਹੁਤ ਵੇਖੇ ਹੋਏ ਆ। ਇੱਥੇ ਟਰੱਕਿੰਗ ਦੇ ਵਿੱਚ ਬੜੇ ਬੜੇ ਵੱਡੇ ਉਤਰਾਅ ਚੜ੍ਹਾਅ ਆਏ ਆ, ਵੱਡੀਆਂ ਵੱਡੀਆਂ ਕੰਪਨੀਆਂ ਦੀਆਂ ਬੈਂਕਰਪਸੀਆਂ ਹੋਈਆਂ ਆ। ਤਾਂ CDL ਨੂੰ ਲੈ ਕੇ ਇਹ ਮਸਲਾ ਬਣ ਗਿਆ। ਇਸ ਤੋਂ ਪਹਿਲਾਂ ਟਰੱਕਿੰਗ 2 ਵਾਰੀ ਡੁੱਬ ਚੁੱਕੀ ਹੈ ਤੇ ਇਹ ਪੈਰਾਂ ਤੇ ਖੜੀ ਹੋਈ ਹੈ। ਜਦੋਂ ਲੋਕਾਂ ਦੇ ਕਹਿ ਲਓ ਕਿ ਨਵੇਂ ਨਕੋਰ ਟਰੱਕ ਸੀਗੇ, ਲੋਕਾਂ ਨੇ ਉਹ ਵੀ ਛੱਡੇ, ਕਿਉਂਕਿ ਟਰੱਕਿੰਗ ਜਿਹੜੀ ਸੀਗੀ ਬੁਰਾ ਹਾਲ ਹੋ ਗਿਆ ਸੀਗਾ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਜੇ ਇਦਾਂ ਦਾ ਸਮਾਂ ਆਇਆ, ਇਸ ਸਮੇਂ ਦੇ ਮੁਤਾਬਕ ਹੁਣ ਜਿਉਣਾ ਸਿੱਖੋ। ਜ਼ਰੂਰੀ ਨਹੀਂ ਹੈਗਾ ਕਿ ਜੇ ਅਸੀਂ ਟਰੱਕ ਨਹੀਂ ਚਲਾ ਸਕਦੇ ਤੇ ਅਸੀਂ ਹੁਣ ਆਪਣਾ ਟਾਈਮ ਨਹੀਂ ਟਪਾ ਸਕਦੇ। ਆਪਾਂ ਉਸ ਜਗ੍ਹਾ ਤੋਂ ਆਏ ਹਾਂ, PUNJAB ਤੋਂ ਆਏ ਹਾਂ, ਜਿੱਥੇ ਆਪਣੇ ਹਾਲਾਤ ਆਪਾਂ ਉੱਥੇ ਦੇਖਦੇ ਹੀ ਹਾਂ ਰੋਜ਼ ਕੀ ਬਣਦਾ ਪਿਆ, ਕੀ ਹੁੰਦਾ ਪਿਆ। ਜੇ ਆਪਾਂ ਉੱਥੋਂ ਇੱਥੇ ਆ ਗਏ ਹਾਂ, ਇੱਥੇ ਬਹੁਤ ਕੁਝ ਹੈਗਾ ਕਰਨ ਨੂੰ, ਆਪਣੇ ਆਪ ਨੂੰ ਥੋੜ੍ਹਾ ਜਿਹਾ ਚੇਂਜ ਕਰੀਏ। ਹਾਂ, ਇਸ ਟਾਈਮ ਟਰੱਕਿੰਗ ਦੇ ਹਾਲਾਤ ਠੀਕ ਨਹੀਂ ਹੈਗੇ।
ਇੱਕ ਥੋੜ੍ਹੀ ਜਿਹੀ ਬੇਨਤੀ ਜਿਹੜੀ PUNJAB ਬੈਠੇ ਸਾਡੇ ਮਾਪੇ ਹੈਗੇ ਨੇ, ਪਰਿਵਾਰ ਹੈਗੇ ਨੇ, ਉਹਨਾਂ ਨੂੰ ਕਰਦੇ ਚੱਲੀਏ ਕਿ ਆਪਣੇ ਹੁਣ ਧੀਆਂ ਪੁੱਤ ਜਿਹੜੇ ਤੁਸੀਂ ਅਮਰੀਕਾ ਦੇ ਵਿੱਚ ਭੇਜੇ ਆ, ਡਾਲਰਾਂ ਦੀ ਬਹੁਤੀ ਆਸ ਨਾ ਰੱਖਿਓ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਭਿਆਨਕ ਆ।
ਬਿਲਕੁਲ
ਇਸ ਕਰਕੇ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ, ਜਿੱਥੇ ਵੀ ਤੁਸੀਂ ਸਾਡੇ ਅਮਰੀਕਾ ਕੈਨੇਡਾ ਦੇ ਵਿੱਚ ਖਬਰਾਂ ਸੁਣਦੇ ਹੋ, PUNJAB ਵਾਲੇ ਵੀ ਬਹੁਤੇ ਨੇ ਤੇ ਥੋੜ੍ਹਾ ਜਿਹਾ ਪਰੇਸ਼ਾਨੀ ਦੇ ਆਲਮ ਦੇ ਵਿੱਚ ਬੱਚੇ ਆਉਣ ਵਾਲੇ ਨੇ, ਉਹਨਾਂ ਨੂੰ ਹੋਰ ਪ੍ਰੈਸ਼ਰ ਨਾ ਦਿਓ ਕਿ ਡਾਲਰ ਭੇਜੇ ਭੇਜੇ, ਕਿਉਂਕਿ ਮਸਾਂ ਹੁਣ ਗੁੱਜਰ ਗੁਜ਼ਾਰੇ ਚੱਲਣੇ, 6-7 ਮਹੀਨੇ 8 ਮਹੀਨੇ, ਹੋ ਸਕਦਾ ਕਿ ਸਾਲ ਇਸ ਸਥਿਤੀ ਦੇ ਵਿੱਚੋਂ ਨਿਕਲਣ ਵਾਸਤੇ ਲੱਗ ਜੇ, ਤੇ ਬਾਹਲਾ ਪ੍ਰੈਸ਼ਰ ਪ੍ਰੂਸ਼ਰ ਨਾ ਦਿਓ। ਆਸ ਤੇ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਉਸ ਪ੍ਰਮਾਤਮਾ ਅੱਗੇ ਕਿ ਸਾਰਾ ਕੁਝ ਠੀਕ ਹੋਵੇਗਾ, ਪਰ ਇਹਨੂੰ ਬਦਲਣ ਵਾਸਤੇ ਜਿਹੜਾ ਸਮਾਂ ਹੈ ਉਹ ਜ਼ਰੂਰ ਲੱਗਣਾ ਹੈਗਾ। ਲਾਸਟ ਦੇ ਵਿੱਚ ਤੁਹਾਡੀ ਟਿੱਪਣੀ, ਫਿਰ ਸਮਾਪਤੀ ਕਰੀਏ ਜੀ ਆਪਾਂ।
ਬਿਲਕੁਲ ਜੀ ਚੰਨ ਸਾਹਿਬ, ਤੁਸੀਂ ਆ ਜਿਹੜਾ ਚੰਗਾ ਕੀਤਾ ਜਿਹੜਾ PUNJAB ਵਿੱਚ ਰਹਿੰਦੇ ਖਾਸ ਕਰਕੇ ਮਾਪਿਆਂ ਨੂੰ ਇਹ ਗੱਲ ਕਹੀ ਹੈ, ਕਿਉਂਕਿ ਹੁਣ ਤੁਹਾਡੀ ਲੋੜ ਹੈ ਤੁਹਾਡੇ ਬੱਚਿਆਂ ਨੂੰ। ਪਹਿਲਾਂ ਤੁਹਾਡੇ ਬੱਚੇ ਜਿਹੜੇ ਸੀਗੇ ਤੁਹਾਨੂੰ ਡਾਲਰ ਕਮਾ ਕਮਾ ਕੇ ਭੇਜਦੇ ਪਏ ਸੀਗੇ, ਹੁਣ ਤੁਹਾਡੇ ਬੱਚਿਆਂ ਨੂੰ ਲੋੜ ਹੈ ਆਪਣੇ ਉੱਥੇ ਖਰਚੇ ਘਟਾਓ। ਜਿਹੜਾ ਵਿਆਹਾਂ ਦੇ ਵਿੱਚ ਤੇ ਭੋਗਾਂ ਦੇ ਉੱਪਰ ਤੁਸੀਂ ਲੱਖਾਂ ਰੁਪਈਆਂ ਦਾ ਫਾਲਤੂ ਖਰਚਾ ਕਰੀ ਜਾਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਘਟਾਓ, ਕਿਉਂਕਿ ਹੁਣ ਆਪਣੇ ਬੱਚਿਆਂ ਨੂੰ ਸਟ੍ਰੈਸ ਨਾ ਦਿਓ ਕਿ ਘੱਟੋ ਘੱਟ 10-20 ਲੱਖ ਭੇਜੂਗਾ ਤਾਂ ਹੀ ਵਿਆਹ ਹੋਊਗਾ ਵਧੀਆ, ਫਲਾਣੇ ਦੇ ਘਰ ਜਾਣਾ ਆ, ਗੱਡੀ ਨਵੀਂ ਲੈ ਲਈਏ, ਪੁਰਾਣੀ ਥੋੜ੍ਹੀ ਜਿਹੀ ਖਰਾਬ ਕਰਨ ਲੱਗ ਗਈ ਹੈ। ਬਈ ਥੋੜ੍ਹਾ ਜਿਹਾ ਤਰੀਕੇ ਦੇ ਨਾਲ ਚੱਲੋ।
ਜੇ ਜਿਹੜੇ PUNJAB ਰਹਿੰਦੇ ਆ ਉਹ ਥੋੜ੍ਹਾ ਜਿਹਾ ਸੰਕੋਚ ਕਰਨਗੇ, ਜਿਹੜੇ ਇੱਥੇ ਬੱਚੇ ਬੈਠੇ ਆ ਉਹ ਵੀ ਥੋੜ੍ਹਾ ਜਿਹਾ ਸੰਕੋਚ ਕਰਨਗੇ। ਇਹ ਸਮਾਂ ਲੰਘ ਜਾਣਾ, ਸਮਾਂ ਕੋਈ ਜ਼ਿਆਦਾ ਰਹਿ ਨਹੀਂ ਗਿਆ, 2-2.5 ਸਾਲ ਦੀ ਗੱਲ ਆ। ਮਿਡ ਟਰਮ ਤਾਂ ਵੈਸੇ ਹੀ ਅਗਲੇ ਸਾਲ ਆਉਣ ਵਾਲੀ ਆ, ਬੜਾ ਕੁਝ ਵੈਸੇ ਹੀ ਚੇਂਜ ਹੋ ਜਾਣਾ। ਗਵਰਨਮੈਂਟ ਇੱਥੇ ਹਜੇ ਵੀ ਸ਼ਟ ਡਾਊਨ ਹੈ। ਆ ਜਿਹੜੀਆਂ ਹੁਣ 39 ਸਟੇਟ ਦੇ ਵਿੱਚ ਵੋਟਾਂ ਪਈਆਂ ਨੇ, ਉਹਦੇ ਵਿੱਚ ਡੈਮੋਕ੍ਰੇਟ ਜਿਹੜੀ ਆ ਆਲਰੇਡੀ ਸਵੀਪ ਆਊਟ ਕਰ ਚੁੱਕੀ ਹੈ ਤੇ ਬਹੁਤ ਕੁਝ ਵੈਸੇ ਵੀ ਬਦਲ ਬਦਲ ਰਿਹਾ। ਪਰ ਆਪਾਂ ਨੂੰ ਥੋੜ੍ਹਾ ਜਿਹਾ ਸੰਕੋਚ ਕੇ ਚੱਲਣਾ ਪੈਣਾ ਆ। ਆਪਣੇ ਬੱਚਿਆਂ ਨੂੰ ਜਦੋਂ ਫੋਨ ਕਰਦੇ ਹੋ, ਉਹਨਾਂ ਨੂੰ ਪਿਆਰ ਨਾਲ ਗੱਲਬਾਤ ਕਰਿਆ ਕਰੋ, ਉਹਨਾਂ ਨੂੰ ਧਰਵਾਸਾ ਦਿਆ ਕਰੋ, ਕਿਉਂਕਿ ਉਹ ਪਹਿਲਾਂ ਹੀ ਥੋੜ੍ਹਾ ਜਿਹਾ ਇਸ ਟਾਈਮ ਇਸ ਸਮੇਂ ਦੇ ਵਿੱਚ ਸਟ੍ਰੈਸ ਵਿੱਚ ਨੇ ਤੇ ਉਹਨਾਂ ਦੇ ਕੋਲੋਂ ਵੱਡੀਆਂ ਉਮੀਦਾਂ ਹਜੇ ਨਾ ਰੱਖਿਓ। ਜੇ ਤੁਹਾਡਾ ਥੋੜ੍ਹਾ ਬਹੁਤਾ ਗੁਜ਼ਾਰਾ ਚੱਲਦਾ ਤੇ ਉਹਦੇ ਵਿੱਚ ਹੀ ਸਾਰਾ ਕੁਝ ਠੀਕ ਠਾਕ ਰੱਖੋ, ਤੇ ਤਾਂ ਕਰਕੇ ਦੋਵਾਂ ਪਾਸਿਓਂ ਰਲ ਮਿਲ ਕੇ ਤੇ ਇਹ ਟਾਈਮ ਜਿਹੜਾ ਟਪਾ ਲਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੈ। ਤੇ ਸਮੇਂ ਨੇ ਇੱਥੇ ਖਲੋਤੇ ਨਹੀਂ ਰਹਿਣਾ, ਸਮਾਂ ਜਿਹੜਾ ਉਹ ਤੁਰਿਆ ਰਹਿੰਦਾ ਆਪਣੀ ਚਾਲ, ਤੇ ਜੇ ਸਮਾਂ ਵੀ ਨਹੀਂ ਰੁਕਦਾ ਤੇ ਆ ਜਿਹੜਾ ਮਾੜਾ ਟਾਈਮ ਹੈ ਇਹ ਵੀ ਨਿਕਲ ਜਾਣਾ, ਭਲੇ ਦਿਨ ਆਵਣਗੇ।